पैसा बचतै तब ने, पाँच छः सौ रुपये बचतै। बचतै तऽ ले लेबै की।
ਕੁੜਤੀਆਂ ਬਹੁਤ ਸੋਹਣੀਆਂ ਪਈਆਂ ਨੇ, ਕਾਟਨ ਦੀਆਂ ਤੇ ਗੂੜੇ ਗੂੜੇ ਰੰਗ ਆ। ਤੇ ਦੇਖੋ, ਤੁਸੀਂ ਲੈ ਸਕਦੇ ਆ। ਇਹਦਾ ਦੇਖੋ ਕਿੰਨਾ ਵਧੀਆ ਕਲਰ ਹੈ ਤੇ ਇੱਧਰ ਵੀ ਉਹਦੇ ਗਲੇ ਤੇ ਕਢਾਈ ਕਰੀ ਹੋਈ ਹੈ ਤੇ ਇੱਥੇ ਸਾਰੀਆਂ ਨਾ ਕੁੜਤੀਆਂ ਹੀ ਕੁੜਤੀਆਂ ਪਈਆਂ ਨੇ। ਇਹ ਦੇਖੋ, ਇਹ ਕਿੰਨੀ ਸੋਹਣੀਆਂ ਨੇ, ਇੱਕ ਤੇ ਇੱਕ ਪ੍ਰਿੰਟ ਦੀਆਂ ਤੇ ਕਲਰ ਦੇਖੋ ਕਿੰਨਾ ਪਿਆਰਾ। ਆਹ ਨੀਲੇ ਰੰਗ ਦੀ ਦੇਖੋ, ਹੇਠਾਂ ਤੇ ਨਾ ਇਸ ਤਰ੍ਹਾਂ ਕਢਾਈ ਕਰੀ ਹੋਈ ਹੈ। ਆਪਾਂ ਤੁਹਾਨੂੰ ਇਸ ਤਰ੍ਹਾਂ ਦਿਖਾਉਣੇ ਆ। ਦੇਖੋ ਕਿੰਨੀ ਵਧੀਆ ਲੱਗਦੀ ਹੈ, ਇਸ ਤਰ੍ਹਾਂ ਦੀ ਹੈ ਇਹ। ਤੇ ਇੱਧਰ ਦੁਪੱਟੇ ਪਏ ਨੇ, ਦੇਖੋ ਕਿੰਨੇ ਵਧੀਆ ਵਧੀਆ ਦੁਪੱਟੇ ਪਏ ਨੇ। ਆਹ ਪਜਾਮੀਆਂ ਪਈਆਂ ਨੇ, ਪਲਾਜ਼ੋ ਵਗੈਰਾ। ਇਹ ਸਰਾਣੇ ਹੈਗੇ ਨੇ ਪੋਲੇ, ਇਹੀ ਲੈ ਲਈ ਫਿਰ, ਦੋ ਲੈ ਲਈਏ। ਇਹਦਾ ਰੇਟ ਕਿੰਨਾ ਹੈ?
ਪੰਜ ਕੁ ਸੌ ਦੀ ਹੈ, ਪੰਜ ਸੌ ਦੀ ਹੈ।
ਸਾਢੇ ਪੰਜ ਸੌ। ਸਾਢੇ ਪੰਜ ਸੌ ਦੀ। ਦੇਖ ਲੈਂਦੇ ਹਾਂ। ਚਲੋ ਜੀ, ਸਾਨੂੰ ਨਾ ਕਾਫੀ ਹਨੇਰਾ ਹੋ ਗਿਆ ਹੈ ਤੇ ਅਸੀਂ ਹੁਣੀ ਆਏ ਆ ਘਰਾਂ। ਜਿਹੜੀ ਆਪਾਂ ਨੇ ਗਰੋਸਰੀ ਦੀ ਸ਼ਾਪਿੰਗ ਕਰੀ ਤੇ ਨਾ, ਤੇ ਹੁਣ ਆਪਾਂ ਲੱਗੇ ਆ ਤਾਰਨ।
ਤੇ ਆਪਾਂ ਤੁਹਾਨੂੰ ਨਾ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ ਨੇ ਕਿਹੜੀ ਕਿਹੜੀ ਚੀਜ਼ ਦੀ ਸ਼ਾਪਿੰਗ ਕਰੀ ਹੈ। ਤੇ ਹੁਣ ਆਪਾਂ ਸਾਰਾ ਸਮਾਨ ਉਤਾਰ ਕੇ ਅੰਦਰ ਲੈ ਚੱਲਦੇ ਹਾਂ।
ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਹੋ ਗਏ ਨੇ ਸਾਢੇ ਬਾਰਾਂ ਤੇ ਆਪਾਂ ਨੇ ਹੁਣੀ ਉਹ ਵੀਡੀਓ ਸ਼ੁਰੂ ਕਰੀ ਆ। ਤੇ ਕੱਲ ਆਪਾਂ ਨੇ Dmart ਤੋਂ ਕੀਤੀ ਦੀ ਕਾਫੀ ਸਾਰੀ ਗਰੋਸਰੀ ਦੀ ਤੇ ਹੋਰ ਸਮਾਨ ਦੀ ਸ਼ਾਪਿੰਗ, ਤੇ ਸਾਨੂੰ ਨਾ ਕੱਲ ਸ਼ਾਮ ਨੂੰ ਇੰਨਾ ਜ਼ਿਆਦਾ ਹਨੇਰਾ ਹੋ ਗਿਆ ਨਾ, ਬਸ ਅਸੀਂ ਗੱਡੀ ਦੇ ਵਿੱਚੋਂ ਸਮਾਨ ਲਿਆ ਕੇ ਨਾ ਇਸ ਤਰ੍ਹਾਂ ਹੀ ਬੈੱਡ ਦੇ ਉੱਪਰ ਸਿੱਟ ਦਿੱਤਾ ਹੈ ਤੇ ਬਿਲਕੁਲ ਵੀ ਹੱਥ ਨਹੀਂ ਲਾਇਆ ਹੈਗਾ ਵੀ ਇਹਨਾਂ ਨੂੰ ਨਾ ਚੱਕ ਕੇ ਸੈੱਟ ਕਰ ਦਈਏ। ਫਿਰ ਆ ਕੇ ਰੋਟੀ ਪਕਾਉਣੀ ਤੀ, ਕਾਫੀ ਹਨੇਰਾ ਹੋ ਗਿਆ, ਥੱਕ ਗਏ ਅਸੀਂ, ਗਏ ਹੋਏ ਤੇ ਰਿਸ਼ਤੇਦਾਰੀ ਦੇ ਵਿੱਚ ਪਹਿਲਾਂ ਭੈਣ ਕੋਲ। ਤੇ ਹੁਣ ਆਪਾਂ ਸਮਾਨ ਤੁਹਾਨੂੰ ਦਿਖਾਉਣੇ ਆਪਾਂ ਨੇ ਕਿਹੜਾ ਕਿਹੜਾ ਸਮਾਨ ਖਰੀਦਿਆ। ਦੇਖੋ ਜੀ, ਰਾਤ ਦਾ ਇਸ ਤਰ੍ਹਾਂ ਬੈੱਡ ਤੇ ਹੀ ਪਿਆ ਏ ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ, ਨਾਲੇ ਇਹਦੀ ਸੈਟਿੰਗ ਕਰਾਂਗੇ ਵੀ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਨੇ ਸਮਾਨ ਰੱਖਣਾ ਹੈ। ਤੇ ਆਪਾਂ ਤੁਹਾਨੂੰ ਕੈਮਰਾ ਇੱਧਰ ਕਰਕੇ ਦਿਖਾਉਣੇ ਆ। ਦੇਖੋ, ਪੂਰਾ ਬੈੱਡ ਭਰਿਆ ਪਿਆ ਏ। ਆਪਾਂ ਨੇ ਕਾਫੀ ਸਾਰੀ ਚੀਜ਼ਾਂ ਦੀ ਨਾ ਸ਼ਾਪਿੰਗ ਕਰੀ ਹੈ। ਚਲੋ ਜੀ, ਆਪਾਂ ਦਿਖਾਉਣੇ ਆ। ਇਹ ਆਪਾਂ ਨਾ ਪਾਰਲੇ ਜੀ ਦਾ ਨਾ ਬਿਸਕੁਟ ਲਿਆਂਦੇ ਤੇ ਇਹ ਸਾਡੀ ਫੈਮਿਲੀ ਨੂੰ ਇੰਨਾ ਜ਼ਿਆਦਾ ਪਸੰਦ ਆ ਨਾ, ਜਦੋਂ ਆਪਾਂ ਸਵੇਰੇ ਮਾਰਨਿੰਗ ਵੇਲੇ ਚਾਹ ਪੀਤੀ ਤੇ ਉਹਦੇ ਨਾਲ ਆਪਾਂ ਨੇ ਬਿਸਕੁਟ ਖਾਦੇ। ਤੇ ਤੇ ਆਪਾਂ ਨੇ ਕਿਆ ਕਰਿਆ ਨਾ, ਚਾਹ ਦੇ ਵਿੱਚ ਮਿੱਠਾ ਨਹੀਂ ਬਿਲਕੁਲ ਵੀ ਪਾਇਆ ਹੈਗਾ ਤੇ ਇਹਦੇ ਵਿੱਚ ਬਿਸਕੁਟਾਂ ਵਿੱਚ ਜ਼ਿਆਦਾ ਮਿੱਠਾ ਹੁੰਦਾ ਨਾ, ਤੇ ਅਸੀਂ ਤਿੰਨ ਤਿੰਨ ਚਾਰ ਚਾਰ ਪੀਸ ਖਾਦੇ ਆ ਤੇ ਬਹੁਤ ਵਧੀਆ ਸਾਨੂੰ ਬਿਸਕੁਟ ਲੱਗਦੇ ਆ। ਇਹ ਇੰਨੇ ਜ਼ਿਆਦਾ ਟੇਸਟੀ ਬਿਸਕੁਟ ਆ ਨਾ, ਬਹੁਤ ਵਧੀਆ। ਦੇਖੋ, ਇਹਨਾਂ ਦਾ ਲਿਫਾਫਾ ਵੀ ਨਾ ਕਿਸ ਤਰ੍ਹਾਂ ਪਾੜਿਆ ਪਿਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਇਹ ਸਮਾਨ ਦਿਖਾਉਂਦੇ ਆਪਾਂ ਕਿਹੜਾ ਕਿਹੜਾ ਸਮਾਨ ਲੈ ਕੇ ਆਏ ਆ। ਚਲੋ ਜੀ, ਆਪਾਂ ਨੇ ਸ਼ਾਪਿੰਗ ਤਾਂ ਕਾਫੀ ਚੀਜ਼ਾਂ ਦੀ ਕਰੀ ਆ ਤੇ ਇੱਧਰ ਆਪਾਂ ਨੇ ਨਾ ਸ਼ੈਂਪੂ ਖਰੀਦੇ ਆ। ਹੁਣ ਮੈਂ ਇਕੱਲੇ ਇਕੱਲੇ ਦਾ ਨਾਮ ਤਾਂ ਹੁਣ ਪੜ੍ਹ ਨਹੀਂ ਸਕਦੀ ਹੈਗੀ ਇੰਨਾ ਜ਼ਿਆਦਾ, ਫੇਰ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਦੇਖੋ, ਆਪਾਂ ਨੇ ਨਾ ਇੱਕ ਆਹ ਸ਼ੈਂਪੂ ਲੱਤਾ ਏ ਤੇ ਇੱਕ ਆਹ ਸ਼ੈਂਪੂ ਹੋ ਗਿਆ ਤੇ ਇੱਕ ਇੱਧਰ ਹੋ ਗਿਆ ਸ਼ੈਂਪੂ, ਤੇ ਕਾਫੀ ਸਾਰੇ ਇੱਥੇ ਹੋਰ ਵੀ ਸ਼ੈਂਪੂ ਪਏ ਨੇ। ਤੇ ਦੇਖੋ ਨਾ, ਇਹਨਾਂ ਦੀ ਨਾ ਪੈਕਿੰਗ ਬਹੁਤ ਵਧੀਆ ਤੇ ਕਾਫੀ ਟਾਈਮ ਤੱਕ ਚੱਲ ਵੀ ਪੈਂਦੇ ਆ। ਹੁਣ ਪਰਿਵਾਰ ਦੇ ਵਿੱਚ ਪੁੜੀਆਂ ਵਾਲੇ ਸ਼ੈਂਪੂ ਨਾਲ ਤਾਂ ਸਰਦਾ ਨਹੀਂ ਹੈਗਾ, ਅਸੀਂ ਨਾ ਫਿਰ ਬੜੇ ਬੜੇ ਹੀ ਡੱਬੇ ਖਰੀਦ ਕੇ ਲਿਆਉਨੇ ਆ। ਚਲੋ ਜੀ, ਆਪਾਂ ਨੇ ਇਹ ਤੁਹਾਨੂੰ ਸ਼ੈਂਪੂ ਦਿਖਾ ਦਿੱਤੇ ਨੇ ਤੇ ਆਪਾਂ ਤੁਹਾਨੂੰ ਹੁਣ ਦਿਖਾ ਕੇ ਨਾ ਲੈ ਇਹਨੂੰ ਇੱਕ ਪਾਸੇ ਰੱਖ ਦੋ, ਫਿਰ ਵਿੱਚੇ ਗਾਹ ਜਿਹਾ ਪਈ ਜਾਂਦਾ। ਇੱਕ ਆਪਾਂ ਨੇ ਆਹ ਲਿਆਂਦਾ, ਕਲੀਨਿਕ ਪਲੱਸ ਸ਼ੈਂਪੂ ਲਿਆਂਦਾ ਏ। ਦੇਖੋ ਜੀ, ਆਪਾਂ ਨੇ ਇਹ ਸਕਰਬ ਲਿਆਂਦਾ, ਇਹ ਹੈਗਾ ਇਹ ਐਪਰੀਕੋਟ ਦਾ ਹੈਗਾ ਸਕਰਬ। ਇਹਦੇ ਨਾਲ ਸਕਿਨ ਇੰਨੀ ਜ਼ਿਆਦਾ ਚਮਕ ਜਾਂਦੀ ਹੈ ਨਾ ਤੇ ਮੈਨੂੰ ਬਹੁਤ ਵਧੀਆ ਲੱਗਦਾ ਏ। ਤੇ ਆਪਾਂ ਨੇ ਇੱਕ ਇੱਕ ਸ਼ੀਸ਼ੀ ਇਹਦੀ ਇਹ ਲੈ ਕੇ ਆਏ ਆ। ਤੇ ਹੋਰ ਆਪਾਂ ਲਿਆਏ ਆ, ਰੱਖ ਦੋ ਇੱਧਰ। ਚਲੋ ਜੀ, ਇਹ ਲੈ ਕੇ ਆਏ ਆ ਆਪਾਂ ਪੇਸਟ ਦੀਆਂ ਦੋ ਡੱਬੀਆਂ, ਨਾਲ ਦੀ ਨਾਲ ਰੱਖੀ ਜਾਓ। ਇਹ ਆਪਾਂ ਨੇ ਬਾਡੀ ਲੋਸ਼ਨ ਲੈ ਕੇ ਆਏ ਆ, ਦੋ ਨੇ, ਖਬਰ ਇੱਕ ਅੱਧੀ ਵਿੱਚ ਵੀ ਹੋਵੇ। ਆ ਲਓ ਫੜੋ। ਚਲੋ ਜੀ, ਆਪਾਂ ਨਾ ਇਹ ਨਾ ਅਲੱਗ-ਅਲੱਗ ਤੇਲ ਲੈ ਕੇ ਆਏ ਆ ਵੀ ਜਿਹਦਾ ਵੀ ਦਿਲ ਕਰੂਗਾ ਨਾ ਉਹ ਆਪਣੇ ਵਾਲਾਂ 'ਚ ਇਹ ਤੇਲ ਲਾ ਲੈਣਗੇ। ਹਰੇਕ ਦੀ ਨਾ ਆਪਣੀ ਆਪਣੀ ਚੁਆਇਸ ਹੁੰਦੀ ਆ ਵੀ ਆਪਾਂ ਨੇ ਕਿਹੜਾ ਤੇਲ ਵਰਤਣਾ ਹੈ, ਤੇ ਆਪਾਂ ਨੇ ਸਾਰੇ ਤਰ੍ਹਾਂ ਦਾ ਨਾ ਤੇਲ ਲਿਆਂਦਾ ਏ। ਤੇ ਇਹ ਲੈ ਕੇ ਆਏ ਆ ਇੱਕ ਆਪਾਂ ਗੁਲਾਬ ਜਲ ਦੀ ਸ਼ੀਸ਼ੀ, ਤੇ ਇਹ ਲੈ ਕੇ ਆਏ ਆ ਆਪਾਂ ਇੱਕ ਪਾਊਡਰ ਦੀ ਸ਼ੀਸ਼ੀ। ਇਹਦੀ ਨਾ ਖੁਸ਼ਬੂ ਇੰਨੀ ਜ਼ਿਆਦਾ ਵਧੀਆ ਨਾ, ਗਰਮੀਆਂ ਦੇ ਵਿੱਚ ਨਾ ਜਿਵੇਂ ਆਪਣੇ ਨਾ ਪਿੱਤ ਪੁੱਤ ਹੋ ਜਾਂਦੀ, ਫਿੰਸੀਆਂ ਹੋ ਜਾਂਦੀਆਂ ਏ, ਤੇ ਉਹਦੇ ਵਾਸਤੇ ਬਹੁਤ ਵਧੀਆ ਤੇ ਠੰਡਾ ਠੰਡਾ ਹੈਗਾ ਇਹ ਪਾਊਡਰ।
ਦੇਖੋ ਜੀ, ਇਹ ਵੀ ਬਹੁਤ ਹੈ ਵਧੀਆ ਪਾਊਡਰ ਹੈ, ਇਹਦੀ ਨਾ ਖੁਸ਼ਬੂ ਮੈਨੂੰ ਬਹੁਤ ਵਧੀਆ ਲੱਗੀ ਆ। ਇੱਕ ਇਹ ਲੈ ਕੇ ਆਏ ਆਪਾਂ। ਤੇ ਆਪਾਂ ਲੈ ਕੇ ਆਏ ਆ ਪੈਨਾਂ ਦੀ ਨਾ ਆਪਾਂ ਨੇ ਡੱਬੀ ਉਹ ਖਰੀਦ ਲਈ। ਮੈਂ ਕਿਹਾ ਇੱਕ ਦੋ ਤਾਂ ਚੱਲ ਕੀ ਖਰੀਦਣੇ ਆ, ਇਹ ਪੂਰਾ ਸੈੱਟ ਹੀ ਹੈ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਇੱਕ ਹੈਂਡ ਵਾਸ਼। ਇਹਦੀ ਨਾ ਹੱਥ ਧੋਣ ਵਾਸਤੇ ਨਾ ਬਹੁਤ ਵਧੀਆ ਹੈ ਤੇ ਇਹਦੀ ਇੰਨੀ ਜ਼ਿਆਦਾ ਇਹਦੀ ਖੁਸ਼ਬੂ ਆਉਂਦੀ ਹੈ ਨਾ, ਬਹੁਤ ਵਧੀਆ। ਤੇ ਆਪਾਂ ਇੱਕ ਇਹ ਲੈ ਕੇ ਆਏ ਆ। ਤੇ ਇੱਧਰ ਆਪਾਂ ਲੈ ਕੇ ਆਏ ਆ ਹੁਣ ਗਰਮੀਆਂ ਦੇ ਵਿੱਚ ਨਾ ਠੰਡੇ ਪਾਣੀ ਦੀ ਨਾ ਫਿਰ ਲੋੜ ਰਹਿਣੀ ਆ ਵੱਧ ਤੋਂ ਵੱਧ, ਤੇ ਆਪਾਂ ਇਹ ਛੇ ਬੋਤਲਾਂ ਖਰੀਦ ਕੇ ਲੈ ਕੇ ਆਏ ਆ। ਦੇਖੋ ਬੋਤਲਾਂ ਬਹੁਤ ਵਧੀਆ ਨੇ ਤੇ ਸਪੈਸ਼ਲ ਉਹਨਾਂ ਨੇ ਨਾ ਇੱਕ ਢੱਕਣ ਇਹਦੇ ਨਾਲ ਨਾਲ ਮਿਲ ਜਾਂਦਾ ਵਾਧੂ ਦਾ, ਕਈ ਵਾਰ ਟੁੱਟ ਟੱਟ ਜਾਂਦਾ ਨਾ ਉਹਦੇ ਵਾਸਤੇ। ਤੇ ਇੱਧਰ ਆਪਾਂ ਨੇ ਖਾਣ ਪੀਣ ਦਾ ਸਮਾਨ ਲਿਆਂਦਾ, ਜਿਵੇਂ ਦਾਲਾਂ ਵਗੈਰਾ ਹੋਈਆਂ ਉਹ ਪਈਆਂ ਨੇ। ਤੇ ਇੱਧਰ ਆਪਾਂ ਨੇ ਇੱਕ ਪੈਕਟ ਲੈ ਕੇ ਆਏ ਆ ਆਪਾਂ ਕਾਜੂਆਂ ਦਾ। ਤੇ ਹੁਣ ਜਿਵੇਂ ਨਾ ਗਰਮੀ ਸ਼ੁਰੂ ਹੋ ਗਈ ਨਾ, ਇਹਦੇ ਨਾਲ ਦਾ ਇੱਕ ਹੋਰ ਗਲਾਸ ਤਾਂ ਆਪਾਂ ਦੋ ਗਲਾਸ ਲੈ ਕੇ ਆਏ ਆ। ਜਿਵੇਂ ਨਾ ਇੱਕ ਗਲਾਸ ਉੱਪਰ ਤੱਕ ਭਰ ਕੇ ਲੱਸੀ ਦਾ ਪੀਤਾ ਜਾਂਦਾ ਹੈ ਤੇ ਬਾਰ-ਬਾਰ ਲੱਸੀ ਪਾਉਣ ਦੀ ਨਾ ਲੋੜ ਨਹੀਂ ਪੈਂਦੀ ਹੈਗੀ, ਇੱਕ ਗਲਾਸ ਨਾਲ ਸਰ ਜਾਂਦਾ ਹੈ। ਦੇਖੋ ਜੀ, ਇਹ ਅਸੀਂ ਦੋ ਗਲਾਸ ਲੈ ਕੇ ਆਏ ਆ ਤੇ ਇਹਦੀ ਰੇਟ ਹੈਗਾ ਇਹ ਸੌ ਰੁਪਏ ਦਾ ਇੱਕ ਹੈ। ਤੇ ਪੂਰਾ ਦੇਖੋ ਐਨ ਖੁੱਲਾ ਡੁੱਲਾ ਹੈ, ਇਹ ਸੌ ਰੁਪਏ ਦੇ ਵਿੱਚ ਪੈ ਜਾਂਦਾ ਇੱਕ ਗਲਾਸ। ਤੇ ਦੋ ਆਪਾਂ ਗਲਾਸ ਲੈ ਕੇ ਆਏ ਵੱਡੇ ਵੱਡੇ, ਤੇ ਦੋ ਲੈ ਕੇ ਆਏ ਆਪਾਂ ਇਸ ਤਰ੍ਹਾਂ ਦੇ ਡੋਂਗੇ, ਜਿਵੇਂ ਨਾ ਸਬਜ਼ੀ ਬਚ ਜਾਂਦੀ ਆਪਾਂ ਨੇ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਣੀ ਪੈਂਦੀ ਹੁੰਦੀ ਆ, ਇਹਦੇ ਵਾਸਤੇ ਆਪਾਂ ਨਾ ਦੋ ਲੈ ਕੇ ਆਏ ਡੋਂਗੇ। ਤੇ ਇੱਕ ਇੱਕ ਲੈ ਕੇ ਆਪਾਂ ਆਏ ਆ ਇਹ ਬੈਲਟ। ਤੇ ਮੈਨੂੰ ਇਹਦਾ ਬੈਲਟ ਦਾ ਨਾ ਕਲਰ ਇੰਨਾ ਜ਼ਿਆਦਾ ਵਧੀਆ ਲੱਗਿਆ ਨਾ, ਰੇਟ ਵੀ ਇਹਦਾ ਠੀਕ ਆ ਤੇ ਪੂਰੀ ਐਨ ਮਜ਼ਬੂਤ ਐ, ਨਹੀਂ ਹੈਗੀ ਵੀ ਟੁੱਟ ਜੂਗੀ। ਚਲੋ ਜੀ, ਆਪਾਂ ਲੈ ਕੇ ਆਏ ਆ ਇੱਕ ਕੰਟੇਨਰ। ਤੇ ਇਹਦੇ ਵਿੱਚ ਨਾ ਜਿਵੇਂ ਆਪਾਂ ਨੇ ਨਾ ਕੋਈ ਸਬਜ਼ੀ ਸੁਬਜ਼ੀ ਕੱਟ ਕੇ ਫਰਿੱਜ ਵਿੱਚ ਰੱਖਣੀ ਹੁੰਦੀ ਹੈ ਤੇ ਫਲੀ ਮਟਰ ਹੁਣ ਇਹਦੇ ਵਿੱਚ ਬਿਲਕੁਲ ਵੀ ਚੀਜ਼ ਖਰਾਬ ਨਹੀਂ ਹੁੰਦੀ। ਜਿਵੇਂ ਹੁਣ ਗਰਮੀ ਦਾ ਸੀਜ਼ਨ ਆ ਰਿਹਾ ਨਾ, ਦੇਖੋ ਆਪਾਂ ਇਹ ਬਾਕਸ ਲੈ ਕੇ ਆਏ ਆ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਰੋਟੀ ਰੱਖਣ ਵਾਸਤੇ ਗਰਮ ਡੱਬਾ। ਤੇ ਮੈਨੂੰ ਉੱਥੇ ਨਾ ਕਾਫੀ ਡੱਬੇ ਬਹੁਤ ਜ਼ਿਆਦਾ ਪਸੰਦ ਆਏ ਆ ਤੇ ਮੈਂ ਕਿਹਾ ਵੀ ਇੱਕ ਖਰੀਦ ਲੈਂਦੇ ਆ। ਤੇ ਡੱਬਾ ਨਾ ਐਨ ਪੂਰਾ ਖੁੱਲਾ ਡੁੱਲਾ ਏ ਤੇ ਇਹਦਾ ਕਲਰ ਵੀ ਦੇਖੋ ਕਿੰਨਾ ਵਧੀਆ ਏ। ਤੇ ਦੇਖੋ ਇਹਦੇ ਵਿੱਚ ਨਾ ਤੁਸੀਂ ਜਿੰਨੀ ਮਰਜ਼ੀ ਰੋਟੀ ਰੱਖ ਸਕਦੇ ਆ ਤੇ ਨਾ ਬਹੁਤ ਜ਼ਿਆਦਾ ਗਰਮ ਰਹਿੰਦੀ ਆ ਰੋਟੀ। ਤੇ ਦੇਖੋ ਇਹਦੇ ਵਿੱਚ ਜਿਵੇਂ ਨਾ ਕੋਈ ਗੈਸਟ ਵਗੈਰਾ ਆ ਜਾਂਦੇ ਆ, ਕਾਫੀ ਰੋਟੀਆਂ ਬਣਾ ਕੇ ਤੁਸੀਂ ਰੱਖ ਸਕਦੇ ਆ, ਬਿਲਕੁਲ ਵੀ ਨਾ ਉਹ ਹਵਾ ਨਹੀਂ ਲੱਗਣੀ ਹੈਗੀ। ਇਸ ਤਰ੍ਹਾਂ ਨਾ ਇਹਦਾ ਢੱਕਣ ਦੇਖੋ ਕਿੰਨਾ ਜ਼ਿਆਦਾ ਟਾਈਟ ਹੈ ਤੇ ਦੇਖੋ ਇਹਦਾ ਕਲਰ ਵੀ ਦੇਖੋ ਕਿੰਨਾ ਵਧੀਆ ਹੈ। ਦੇਖੋ ਇਹ ਡੱਬਾ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ, ਵਾਈਟ ਤੇ ਨਾ ਪਿੰਕ ਰੰਗ ਦਾ, ਇਸ ਤਰ੍ਹਾਂ ਹੇਠਾਂ ਫਲਾਵਰ ਜੇ ਵਾਏ ਹੋਏ ਆ। ਇਹ ਡੱਬਾ ਪਹਿਲਾਂ ਅਸੀਂ ਗ੍ਰੀਨ ਰੰਗ ਦਾ ਖਰੀਦਿਆ ਤਾਂ ਫਿਰ ਮੇਰੀ ਬੇਟੀ ਕਹਿੰਦੀ ਵੀ ਮੰਮੀ ਜੀ ਮੇਰੀ ਚੁਆਇਸ ਦਾ ਤੁਸੀਂ ਡੱਬਾ ਲਓ, ਤੇ ਫਿਰ ਇਹ ਡੱਬਾ ਮੇਰੀ ਬੇਟੀ ਨੇ ਪਸੰਦ ਕੀਤਾ ਹੈ। ਦੇਖੋ ਜੀ, ਮੈਨੂੰ ਡੱਬਾ ਬਹੁਤ ਜ਼ਿਆਦਾ ਵਧੀਆ ਲੱਗਿਆ ਹੈ। ਇਹਨੂੰ ਡੱਬੇ ਇਹਦੇ ਵਿੱਚ ਪਾ ਦਿਓ, ਲਿਫਾਫੇ 'ਚ ਪਾ ਪਾ ਕੇ ਨਾ ਢੱਕਣ 'ਚ, ਉਹ ਗੱਤੇ ਆ ਡੱਬੇ ਦੇ ਵਿੱਚ ਪਾ ਦਿਓ। ਦੇਖੋ ਜੀ, ਇੱਧਰ ਆਪਾਂ ਨੇ ਲਿਆਂਦੇ ਆ ਨਮਕੀਨ ਵਾਲੇ ਹੈਗੇ ਆ ਇਹ ਬਿਸਕੁਟ, ਇਹ ਆਪਾਂ ਨੇ ਦੋ ਪੈਕਟ ਲਿਆਂਦੇ ਆ। ਆਹ ਫੜਾਇਓ ਤਾਂ ਮੈਨੂੰ।
ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਟਾਰਚ, ਤੇ ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾਉਨੇ ਆ। ਤੇ ਇਹ ਟਾਰਚ ਮੈਨੂੰ ਇੰਨੀ ਜ਼ਿਆਦਾ ਵਧੀਆ ਲੱਗੀ ਨਾ, ਤੇ ਆਪਾਂ ਤੁਹਾਨੂੰ ਨਾ ਦਿਖਾਉਨੇ ਆ ਵੀ ਇਹਦਾ ਚਾਨਣਾ ਕਿੰਨਾ ਕੁ। ਦੇਖੋ, ਇਹਦਾ ਚਾਨਣਾ ਇੰਨਾ ਸਾਰਾ ਹੈ ਤੇ ਇਹਦੇ ਪਿਛਲੇ ਪਾਸੇ ਵੀ ਟਿਊਬਾਂ ਇਸ ਇਸ ਤਰ੍ਹਾਂ ਮੱਚਦੀਆਂ ਨੇ। ਜਿਵੇਂ ਮਰਜ਼ੀ ਤੁਸੀਂ ਵਿਹੜੇ 'ਚ ਕਈ ਵਾਰ ਲਾਈਟ ਭੱਜੀ ਹੁੰਦੀ ਹੈ ਨਾ, ਹੱਥ ਵਿੱਚ ਫੜ ਕੇ ਨਾ ਤੁਸੀਂ ਇਸ ਤਰ੍ਹਾਂ ਬਹੁਤ ਜ਼ਿਆਦਾ ਮੌਜ ਆ। ਕੋਈ ਇੰਨਾ ਮੀਂਹ ਦਾ ਨਹੀਂ ਹੈਗਾ ਵੀ ਵਿੱਚ ਵੀ ਬਾਰਿਸ਼ ਕਰਕੇ ਮੀਂਹ ਮੀਂਹ ਲੱਗ ਜੂਗਾ। ਬਹੁਤ ਵਧੀਆ ਟਾਰਚ ਆ ਇਹ। ਦੇਖੋ, ਨਾਲੇ ਛੋਟੀ ਜਿਹੀ ਉਹ ਆ, ਕੋਈ ਕਾਫੀ ਇੰਨੀ ਵੱਡੀ ਨਹੀਂ ਹੈਗੀ ਤੇ ਚਾਨਣਾ ਬਹੁਤ ਜ਼ਿਆਦਾ ਹੈ। ਇਹ ਨਾ ਇਹ ਬਿਜਲੀ ਦੇ ਨਾਲ ਚਾਰਜ ਹੋ ਜਾਂਦੀ ਆ ਤੇ ਸਾਨੂੰ ਇਹ ਬਹੁਤ ਵਧੀਆ ਲੱਗੀ ਹੈ। ਘਰ ਦੇ ਵਿੱਚ ਨਾ ਵਰਤੋਂ ਵਿੱਚ ਆਉਣੇ ਵਾਲੀ ਚੀਜ਼ ਆ ਇਹ। ਇਹਨੂੰ ਬੰਦ ਕਰ ਦਿੰਦੇ ਆਪਾਂ। ਹੁਣ ਇਹਨੂੰ ਆਪਾਂ ਨਾ ਡੱਬੇ ਦੇ ਵਿੱਚ ਪਾ ਕੇ ਰੱਖ ਦਿੰਨੇ ਆ। ਨਾਲੇ ਛੋਟੀ ਜਿਹੀ ਹੈ, ਵਧੀਆ ਲੱਗਦੀ ਸੀ। ਇਸ ਤੋਂ ਵੀ ਵੱਡੀਆਂ ਵੱਡੀਆਂ ਪਈਆਂ ਤੀਆਂ, ਪਰ ਸਾਨੂੰ ਨਾ ਛੋਟੀ ਬੈਟਰੀ ਵਧੀਆ ਲੱਗੀ ਹੈ। ਦੇਖੋ, ਇਹ ਹੈਗਾ ਆਪਣਾ ਰਸੋਈ ਦਾ ਸਮਾਨ ਹੈ। ਦੇਖੋ, ਇੱਧਰ ਨਾ ਮੈਂ ਨਾ ਮਖਾਣੇ ਲੈ ਕੇ ਆਈ ਹੋਈ ਆ। ਇਹ ਇਸ ਤਰ੍ਹਾਂ ਦੀ ਨਾ ਉੱਥੇ ਨਾ ਕਾਫੀ ਸਾਰੇ ਪਏ ਹੁੰਦੇ ਆ ਉਹਦੇ ਵਿੱਚ, ਬੜੇ ਬੜੇ ਡੱਬਿਆਂ ਦੇ ਵਿੱਚ, ਤੇ ਉੱਥੇ ਨਾ ਲਿਫਾਫਿਆਂ ਦੇ ਵਿੱਚ ਪਾ ਆਪ ਪਾਉਣੇ ਪੈਂਦੇ ਨੇ। ਤੇ ਅਸੀਂ ਇੰਨੇ ਕੁ ਮਖਾਣੇ ਲਿਆਏ ਆ। ਸਵੇਰ ਵੇਲੇ ਨਾ ਜਦੋਂ ਆਪਾਂ ਮਾਰਨਿੰਗ ਵੇਲੇ ਉੱਠਦੇ ਆ ਤੇ ਥੋੜਾ ਜਿਹਾ ਦੇਸੀ ਘਿਓ ਪਾ ਕੇ ਨਾ ਉਹਦੇ ਵਿੱਚ ਨਾ ਥੋੜਾ ਜਿਹਾ ਗਰਮ ਕਰਕੇ ਨਾ ਸਾਰੇ ਸਾਡੀ ਫੈਮਿਲੀ ਖਾਂਦੀ ਆ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਨਾ ਤਾਕਤ ਹੁੰਦੀ ਹੈ। ਇਹ ਨਾ ਆਪਾਂ ਨੂੰ ਖਾਣੇ ਚਾਹੀਦੇ ਨੇ ਮਖਾਣੇ ਜ਼ਰੂਰ। ਇਹ ਪੰਜੀਰੀ ਦੇ ਵਿੱਚ ਵੀ ਪੈਂਦੇ ਨੇ। ਤੇ ਆਪਾਂ ਨੇ ਇਹ ਲਿਫਾਫਾ ਲੈ ਕੇ ਆਏ ਆ। ਦੇਖੋ ਜੀ, ਇੱਧਰ ਆਪਾਂ ਲੈ ਕੇ ਆਏ ਆ ਹੈਂਡ ਵਾਸ਼। ਦੇਖੋ, ਇਹਦੀ ਪੈਕਿੰਗ ਦੇਖੋ ਕਿੰਨੀ ਵਧੀਆ, ਇਹਦੀ ਖੁਸ਼ਬੂ ਬਹੁਤ ਵਧੀਆ ਏ। ਇੱਕ ਇਹ ਲੈ ਕੇ ਆਏ ਆਪਾਂ। ਆਹ ਹੋਰ ਦਿਖਾਇਓ। ਚਲੋ, ਜਿਹੜੇ ਹੈਂਡ ਵਾਸ਼ ਆ ਨਾ, ਇਹ ਰੋਜ਼ ਵਾਲਿਆਂ ਦੇ ਆ ਤੇ ਹਮੇਸ਼ਾ ਅਸੀਂ ਨਾ ਇਹੀ ਲੈ ਕੇ ਆਉਨੇ ਆ। ਇਹ ਅਸੀਂ ਤਿੰਨ ਪੈਕਟ ਲੈ ਕੇ ਆਏ ਆ। ਜਿਹੜਾ ਆਪਾਂ ਚੀਜ਼ ਘਰ ਦੇ ਵਿੱਚ ਵਰਤ ਹੋਈ ਹੈ ਨਾ, ਉਹੀ ਵਧੀਆ ਲੱਗਦੀ ਆ। ਆਪਾਂ ਤਿੰਨ ਪੈਕਟ ਇਹ ਲਿਆਂਦੇ ਖਰੀਦ ਕੇ। ਇੱਧਰ ਆਪਣੇ ਰਸੋਈ ਦਾ ਸਮਾਨ ਆ ਗਿਆ ਏ। ਇਹ ਆਪਾਂ ਦੋ ਪੈਕਟ ਲੈ ਕੇ ਆਏ ਆ ਬੇਸਣ ਦੇ। ਹੁਣ ਗਰਮੀਆਂ ਦੇ ਵਿੱਚ ਕੜ੍ਹੀ ਖਾਣ ਦੇ ਸ਼ੌਕੀਨ ਆ ਤੇ ਆਪਾਂ ਨੂੰ ਫਿਰ ਕੜ੍ਹੀ ਬਣਾਉਣੀ ਪੈਂਦੀ ਆ, ਪਕੌੜੇ ਬਣਾ ਸਕਦੇ ਆ। ਤੇ ਦੋ ਪੈਕਟ ਹੋ ਗਏ ਬੇਸਣ ਦੇ। ਤੇ ਇੱਧਰ ਲੈ ਕੇ ਆਏ ਆ ਆਪਾਂ ਕਾਲੇ ਚਣੇ, ਇਹਦੀ ਵੀ ਸਬਜ਼ੀ ਬਣ ਜਾਂਦੀ ਹੈ ਗਰਮੀਆਂ ਦੇ ਵਿੱਚ, ਤਰੀ ਕਹਿ ਦਿੰਦੇ ਆ। ਇੱਧਰ ਆਪਾਂ ਇੱਕ ਪੈਕਟ ਲੈ ਕੇ ਆਏ ਆ ਬਦਾਮਾਂ ਦਾ। ਦੇਖੋ ਜੀ, ਅਸੀਂ ਨਾ ਸਵੇਰੇ ਨਾ ਮਾਰਨਿੰਗ ਰਾਤ ਨੂੰ ਭਿਉਂ ਦਿੰਨੇ ਇਹ ਬਦਾਮ, ਕਾਫੀ ਇੰਨੇ ਸਾਰੇ ਭਿਉਂ ਦਿੰਨੇ ਆ ਤੇ ਸਵੇਰੇ ਉੱਠ ਕੇ ਨਾ ਛੇ ਛੇ ਸੱਤ ਸੱਤ ਬਦਾਮ ਸਾਰੀ ਫੈਮਿਲੀ ਖਾਂਦੀ ਹੈ ਤੇ ਬਹੁਤ ਜ਼ਿਆਦਾ ਇਹਦੇ ਵਿੱਚ ਤਾਕਤ ਹੁੰਦੀ ਹੈ, ਆਪਾਂ ਨੂੰ ਖਾਣੇ ਚਾਹੀਦੇ ਆ। ਜਿਵੇਂ ਆਪਣੇ ਨਾ ਕਮਜ਼ੋਰੀ ਦੀ ਮਾਰ ਨਾ ਅੱਖਾਂ ਦੀ ਨਿਗਾਹ ਘੱਟ ਜਾਂਦੀ ਆ, ਵਾਲ ਝੜ ਜਾਂਦੇ ਆ, ਇਹਦੇ ਉੱਪਰ ਤੇ ਨਾ ਇਹ ਗਰਮ ਹੁੰਦੀ ਹੈ ਤਸੀਰ। ਜੇ ਆਪਾਂ ਪਾਣੀ ਦੇ ਵਿੱਚ ਇਹਦੀ ਪਾਣੀ ਦੇ ਵਿੱਚ ਆਪਾਂ ਭਿਉਂ ਦੂੰਗੇ ਨਾ ਬਦਾਮਾਂ ਨੂੰ, ਫਿਰ ਇਹਨਾਂ ਦੀ ਨਾ ਜਿਹੜੀ ਤਸੀਰ ਹੁੰਦੀ ਉਹ ਠੰਡੀ ਹੋ ਜਾਂਦੀ ਹੈ। ਇਹਨਾਂ ਦਾ ਛਿਲਕਾ ਤਾਰ ਕੇ ਨਾ ਤੁਸੀਂ ਆਪਣੇ ਬੱਚਿਆਂ ਨੂੰ ਨਾ ਤਾਜ਼ੀ ਮੱਖਣੀ ਦੇ ਨਾਲ ਵੀ ਖਿਲਾ ਸਕਦੇ ਆ। ਤੇ ਅਸੀਂ ਤਾਂ ਬਿਨਾਂ ਮੱਖਣੀ ਤੇ ਹੀ ਖਾਂਦੇ ਆ ਤੇ ਸਾਨੂੰ ਬਹੁਤ ਵਧੀਆ ਲੱਗਦੇ ਨੇ। ਤੇ ਇਹਦੇ ਵਾਸਤੇ ਅਸੀਂ ਨਾ ਕਿਲੋ ਵਾਲੇ ਪੈ ਪੈਕਟ ਦੀ ਨਾ ਪੈਕਿੰਗ ਲਿਆਂਦੀ ਆ, ਇਹਦੇ ਵਿੱਚ ਕਿਲੋ ਬਦਾਮ ਨੇ। ਤੇ ਦੇਖੋ ਗਿਰੀ ਵੀ ਦੇਖੋ ਕਿੰਨੀ ਜ਼ਿਆਦਾ ਮੋਟੀ ਮੋਟੀ ਹੈ।
ਅੱਗੇ ਤਾਂ ਦੇਖੋ ਜੀ ਦੂਏ ਬਦਾਮ ਆਉਂਦੇ ਹੁੰਦੇ ਤੇ ਉਹ ਭੰਨਣੇ ਪੈਂਦੇ ਤੇ ਬਹੁਤ ਜ਼ਿਆਦਾ ਕੰਮ ਔਖਾ ਤਾ, ਤੇ ਹੁਣ ਕੰਮ ਬਹੁਤ ਸੌਖਾ ਹੋ ਗਿਆ। ਇਸ ਤਰ੍ਹਾਂ ਗਿਰੀਆਂ ਕੱਢੀਆਂ ਹੋਈਆਂ ਪੈਕਟ ਮਿਲ ਜਾਂਦੇ ਨੇ, ਇੱਕ ਪੈਕਟ ਲਿਆਓ। ਤੇ ਆਪਾਂ ਨੇ ਇਹ ਬਦਾਮ ਦੀ ਸ਼ੋਪਿੰਗ ਕੀਤੀ ਆ। ਦੇਖੋ ਜੀ, ਇੱਧਰ ਲੈ ਕੇ ਆਏ ਆ ਆਪਾਂ ਦੋ ਸਰਾਣੇ ਲੈ ਕੇ ਆਏ ਆ। ਇਹ ਹੈਗੇ ਨੇ ਸਪੰਜ ਦੇ ਹੈਗੇ ਨੇ ਸਰਾਣੇ, ਤੇ ਇੰਨੇ ਜ਼ਿਆਦਾ ਮੁਲਾਇਮ ਆ ਨਾ, ਜਿਵੇਂ ਤੁਸੀਂ ਇਹਨੂੰ ਵਿੱਚੋਂ ਦੱਬਦੇ ਆ, ਦੇਖੋ ਬਹੁਤ ਪੋਲੇ ਪੋਲੇ ਸਰਾਣੇ ਨੇ। ਪਹਿਲਾਂ ਸਾਡੇ ਨਾ ਘਰ ਦੇ ਵਿੱਚ ਨਾ ਰੂੰ ਦੇ ਸਰਾਣੇ ਭਰੇ ਹੋਏ ਤੇ ਦੇਖੋ ਜੀ, ਉਹ ਪਹਿਲਾਂ ਤਾਂ ਆਪਾਂ ਜਦੋਂ ਉਹਨਾਂ ਨੂੰ ਵਰਤਦੇ ਹਾਂ ਜਦ ਤਾਂ ਉਹ ਕਾਫੀ ਟਾਈਮ ਤੱਕ ਦੋ ਤਿੰਨ ਮਹੀਨੇ ਤੱਕ ਵਧੀਆ ਰਹਿੰਦੇ ਆ। ਉਸ ਤੇ ਮਗਰੋਂ ਜਦ ਉਹਨੂੰ ਇਸ ਤਰ੍ਹਾਂ ਮੋੜ ਦਿੰਦੇ, ਉਹਦੀ ਰੂੰ ਟੁੱਟ ਜਾਂਦੀ ਆ, ਦੇਖਣ ਵਿੱਚ ਵੀ ਨਹੀਂ ਵਧੀਆ ਲੱਗਦੇ ਹੈਗੇ। ਫਿਰ ਉਹਦੇ ਨਾਲ ਨਾ ਆਪਣੀ ਨਾ ਗਰਦਨ ਦੁਖਣ ਲੱਗ ਜਾਂਦੀ ਆ। ਉਹ ਜਿੰਨੇ ਵੀ ਸਾਡੇ ਘਰ ਹੈਗੇ ਤੇ ਸੱਤ ਅੱਠ ਸਰਾਣੇ ਤੇ ਉਹ ਮੈਂ ਸਾਰੇ ਨਾ ਅੱਗ ਲਾ ਕੇ ਉਧਰ ਪਰੇ ਰੂੰ ਫੂਕ ਦਿੱਤੀ ਆ, ਮੈਨੂੰ ਵਧੀਆ ਪਸੰਦ ਨਹੀਂ ਆਏ ਹੈਗੇ। ਤੇ ਹੁਣ ਆਪਾਂ ਨੇ ਸਾਰੇ ਸਰਾਣੇ ਨਾ ਬਦਲਾ ਦੇਣੇ ਹਰੇਕ ਕਮਰੇ ਦੇ। ਤੇ ਮੈਂ ਹੁਣ ਦੋ ਲੈ ਕੇ ਆਈ ਆ, ਪਹਿਲਾਂ ਵੀ ਸਾਡੇ ਦੋ ਲਿਆਂਦੇ ਹੋਏ ਤੇ ਤੇ ਉਹ ਇੰਨਾ ਜ਼ਿਆਦਾ ਵਧੀਆ ਨਾ, ਬਿਲਕੁਲ ਵੀ ਗਰਦਨ ਨਹੀਂ ਦੁਖਦੀ ਹੈਗੀ। ਤੇ ਆਪਾਂ ਇਹਦੇ ਖੋਲ ਕੇ ਦਿਖਾਉਣੇ ਆ ਵੀ ਕਿੰਨੇ ਵਧੀਆ ਤੇ ਨਰਮ ਨਰਮ ਸਰਾਣੇ ਆ। ਤੇ ਹੁਣ ਅੱਗੇ ਵਾਸਤੇ ਨਾ ਅਸੀਂ ਬਿਲਕੁਲ ਵੀ ਨਾ ਰੂੰ ਦੇ ਸਰਾਣੇ ਭਰਾਉਣੇ ਨਹੀਂ ਹੈਗੇ, ਨਾ ਨਾ ਲੈ ਕੇ ਆਉਣੇ ਆ। ਤੇ ਆਪਾਂ ਜਦ ਵੀ ਸਰਾਣੇ ਲੈ ਕੇ ਆਉਂਗੇ ਨਾ, ਇਹ ਸਪੰਜ ਦੇ ਸਰਾਣੇ ਲੈ ਕੇ ਆਵਾਂਗੇ। ਉਹਨਾਂ ਨੇ ਤਾਂ ਇੰਨਾ ਜ਼ਿਆਦਾ ਔਖਾ ਕਰਿਆ ਪਿਆ ਤਾ ਨਾ, ਤੇ ਮੈਂ ਇੱਕ ਦਿਨ ਸਾਰੇ ਸਰਾਣੇ ਨਾ ਵਿੱਚੋਂ ਰੂੰ ਕੱਢ ਕੇ ਨਾ ਉਧਰ ਰੂੜੀ ਤੇ ਸਿੱਟ ਦਿੱਤੇ ਨੇ, ਤੇ ਇੰਨਾ ਮਨ ਮੇਰਾ ਪਰੇਸ਼ਾਨ ਹੋਇਆ ਸਰਾਣਿਆਂ ਨੂੰ ਦੇਖ ਦੇਖ ਕੇ। ਤੇ ਮੈਂ ਸਪੈਸ਼ਲ ਟਾਈਮ ਕੱਢ ਕੇ ਨਾ ਮੈਂ ਕਿਹਾ ਵੀ ਸਰਾਣੇ ਖਰੀਦਣੇ ਹੀ ਖਰੀਦਣੇ ਆ। ਦੇਖੋ ਜੀ, ਇਹ ਸਰਾਣੇ ਦੇਖੋ ਆਪਣੇ ਕਿੰਨੇ ਵਧੀਆ ਨਰਮ ਨੇ। ਦੇਖੋ ਇਹ ਸਪੰਜ ਦੇ ਹੈਗੇ ਨੇ ਸਰਾਣੇ, ਨਾ ਹੀ ਨਹੀਂ ਹੈਗਾ ਵੀ ਬਹੁਤੇ ਭਾਰੀ ਭਾਰੀ ਜੇ ਆ, ਠੀਕ ਹੈ। ਤੇ ਆਪਾਂ ਹੁਣ ਇਹਨਾਂ ਨੂੰ ਨਾ ਬੈੱਡਾਂ ਦੇ ਉੱਪਰ ਰੱਖਾਂਗੇ, ਇਹਨਾਂ ਦੇ ਉੱਪਰ ਨਾ ਆਪਾਂ ਨੇ ਹੁਣ ਕਵਰ ਚੜਾ ਦੇਣੇ ਚਾਦਰ ਦੇ ਨਾਲ ਦੇ। ਦੇਖੋ ਜੀ, ਸਰਾਣੇ ਬਹੁਤ ਵਧੀਆ ਨੇ, ਚਾਹੇ ਤੁਸੀਂ ਵੱਧ ਲੰਬਾਈ ਵਾਲੇ ਵੀ ਲੈ ਸਕਦੇ ਆ, ਚੌੜਾਈ ਵਾਲੇ ਵੀ ਲੈ ਸਕਦੇ ਆ। ਹੁਣ ਜਿਹੇ ਜਿਹੇ ਆਪਾਂ ਨੂੰ ਵਧੀਆ ਲੱਗਦੇ ਨਾ, ਆਪਾਂ ਨੇ ਉਹੇ ਜਿਹੇ ਸਰਾਣੇ ਖਰੀਦ, ਜਿਹੇ ਜਿਹੇ ਆਪਾਂ ਨੂੰ ਸਰਾਣਿਆਂ ਦੀ ਲੋੜ ਤੀ ਨਾ, ਆਪਾਂ ਨੇ ਉਹੇ ਜਿਹੇ ਸਰਾਣੇ ਖਰੀਦ ਲਏ ਆ। ਤੇ ਮੈਨੂੰ ਸਰਾਣੇ ਇੱਕ ਨੰਬਰ ਲੱਗੇ ਆ, ਨਾ ਬਹੁਤੇ ਵੱਡੇ ਆ ਨਾ ਬਹੁਤੇ ਛੋਟੇ ਆ। ਦੇਖੋ ਸਪੰਜ ਬਹੁਤ ਜ਼ਿਆਦਾ ਵਧੀਆ ਨਰਮ ਨਰਮ ਸਪੰਜ ਹੈ। ਚਲੋ ਜੀ, ਇਹ ਕਰੀ ਤੀ ਆਪਾਂ ਨੇ ਸ਼ੋਪਿੰਗ ਕਰੀ ਤੀ। ਜੇ ਤੁਹਾਨੂੰ ਸਾਡੀ ਸ਼ੋਪਿੰਗ ਵਧੀਆ ਲੱਗੀ ਨਾ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਜਿਹੜਾ ਇੰਨਾ ਬੈੱਡ ਭਰਿਆ ਹੋਇਆ, ਹੁਣ ਇਹਨਾਂ ਦੀ ਨਾ ਸੈਟਿੰਗ ਕਰਦੇ ਆ ਕਿੱਥੇ ਕਿੱਥੇ ਰੱਖਣਾ ਏ, ਤੇ ਰਾਤ ਦਾ ਆ ਕੇ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ। ਲਓ ਜੀ, ਆਪਾਂ ਨੇ ਜਿਹੜੇ ਨਵੇਂ ਸਰਾਣੇ ਲਿਆਂਦੇ ਤੇ ਨਾ, ਦੇਖੋ ਉਹਨਾਂ ਦੇ ਉੱਪਰ ਨਾ ਆਪਾਂ ਨੇ ਹੁਣ ਨਾ ਕਵਰ ਚਾੜ ਦਿੱਤੇ ਨੇ, ਤੇ ਕਵਰ ਐਨ ਪੂਰੇ ਪੂਰੇ ਆ ਗਏ ਨੇ। ਦੇਖੋ ਕਿੰਨੇ ਵਧੀਆ ਲੱਗਦੇ ਨੇ। ਚਲੋ ਜੀ ਆਪਾਂ ਨੇ ਚਲੋ ਜੀ ਆਪਾਂ ਨੇ ਹੁਣ ਇੱਕ ਕਵਰ ਚਾੜ ਦਿੱਤਾ ਤੇ ਦੂਜਾ ਕਵਰ ਵੀ ਆਪਾਂ ਚਾੜ ਲੈਂਦੇ ਆ। ਤੇ ਮੈਨੂੰ ਬਹੁਤ ਜ਼ਿਆਦਾ ਪਸੰਦ ਲੱਗੇ ਨੇ, ਐਨ ਫੁੱਲਵੇਂ ਫੁੱਲਵੇਂ ਜੇ ਸਰਾਣੇ ਨੇ ਆਪਣੇ। ਜਦੋਂ ਆਪਾਂ ਅਗਲੀ ਵਾਰ ਗਏ ਨਾ, ਫੇਰ ਆਪਾਂ ਸਰਾਣਿਆਂ ਦੀ ਸ਼ੋਪਿੰਗ ਹੋਰ ਕਰਕੇ ਲਿਆਵਾਂਗੇ।
ਪੂਰਾ ਐਨ ਸਾਈਜ਼ ਹੈ ਨਹੀਂ, ਫਿੱਟੇ ਆ ਜਿਵੇਂ ਨਾ ਆਪਾਂ ਮਿਣ ਕੇ ਹੀ ਲੈ ਗਏ ਹੁੰਨੇ ਆ। ਚਲੋ, ਆਪਣੇ ਸਰਾਣੇ ਦਾ ਨਵੇਂ ਵਧੀਆ ਬਣ ਗਏ ਆ। ਪੁਰਾਣਿਆਂ ਤੇ ਖਹਿੜਾ ਛੁੱਟ ਗਿਆ, ਸਿੱਟ ਤੇ ਪਰੇ।
ਆਹ ਪੁਰਾਣੇ।
ਬਸ ਇਹਨਾਂ ਨੂੰ ਆਪਾਂ ਨਾ ਹੁਣ ਪਰੇ ਸਿੱਟ ਦੇਣੇ ਆ।